ਨਾ ਇਹਦੇ 'ਚ ਕੋਈ ਟਰੱਕ ਵੱਜਿਆ, ਬੋਲੋ, ਨਾ ਇਹਦੇ 'ਚ ਕੋਈ ਕਾਰ, ਨਾ ਬੱਸ, ਨਾ ਮੋਟਰਸਾਈਕਲ, ਨਾ ਇਹਨੂੰ ਕਰੰਟ ਲੱਗਿਆ, ਨਾ ਇਹਨੇ ਫਾਹਾ ਲਿਆ, ਨਾ ਜ਼ਹਿਰੀਲੀ ਚੀਜ਼ ਖਾਧੀ। ਬੋਲੋ। ਓਏ, ਐ ਹੋ ਗਿਆ ਜਿਵੇਂ ਚੰਗੇ ਭਲੇ ਨੂੰ ਖੜੇ ਖੜੇ ਕਿਸੇ ਨੇ ਧੱਕਾ ਮਾਰਿਆ ਹੁੰਦਾ ਹੈ। ਹੈਂ? ਐਂ ਹੋਇਆ।
ਹਾਂਜੀ, ਇਹ ਤਾਂ ਪਰਮਾਤਮਾ ਜਾਣਦਾ ਸੀ, ਗੋਲੀ ਨੂੰ ਵੱਜਿਆ ਧੱਕਾ ਹੀ ਹੁੰਦਾ।
ਬਾਬਾ ਕਹਿੰਦਾ ਧੱਕਾ ਵੱਜਿਆ ਚੰਗੇ ਭਲੇ ਖੜੇ ਖੜੇ ਨੂੰ, ਇਹੋ ਜਿਹਾ ਧੱਕਾ ਵੱਜਿਆ। ਕਹਿੰਦਾ ਬਾਬਾ, ਓਏ ਦੋ ਕਦਮ ਪਿੱਛੇ ਗਿਆ, ਮੁੜ ਕੇ ਦੋ ਕਦਮ ਗਾਂਹ ਹੋਏ ਹੀ ਨਹੀਂ ਉਹਦੇ। ਬੋਲ। ਹੈਂ?
ਨਹੀਂ।
ਇੱਕ ਖੂਹ ਟਾਈਪ ਕੋਈ ਚੀਜ਼ ਬਣੀ ਜਿਹਦੇ ਡਿੱਗਿਆ ਸੀ ਇਹ? ਹੈਂ? ਇੱਥੇ ਡਿੱਗਿਆ ਸੀ? ਇਹ ਖੂਹ ਵਾਂਗੂ ਸੀ ਕੁਛ?
ਨਹੀਂ, ਉਹ ਬਣੇ ਸੀ, ਬਣਿਆ ਸੀ
ਹੈਂ?
ਲੈਫਟ ਤੇ ਖੂਹ ਤੇ ਖੂਹ ਲੈਫਟ ਬਣੀ
ਲੈਫਟ ਦਾ ਟੋਆ ਸੀਗਾ, ਡੂੰਘਾ ਸੀ ਇਹ, ਜਿਵੇਂ ਖੂਹ ਹੁੰਦਾ ਐਂ ਖਾਲੀ ਸੀ ਸਾਰਾ। ਹੈਂ? ਇਹ 300, 350 ਫੁੱਟ ਸੀਗਾ।
34 ਫਲੋਰ ਤੋਂ ਗਿਆ ਜੀ, ਨਹੀਂ ਪਤਾ।
34 ਫਲੋਰ ਹੋ ਗਏ, 10 ਫੁੱਟ ਦਾ ਇੱਕ ਕਮਰਾ ਹੋ ਗਿਆ ਉੱਚਾ।
340 ਹੋ ਗਿਆ।
340 ਹੈ, ਕੋਈ 2-2 ਫੁੱਟ ਦੇ ਸਰੀਏ ਵਾਲਾ 350 ਫੁੱਟ ਹੋ ਗਿਆ। ਹੱਕ ਹੈ? ਪਰ ਇਹ ਹਾਦਸਾ ਹੋਣ ਤੋਂ ਪਹਿਲਾਂ ਘਰ ਦੇ ਵਿੱਚ ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਗਈਆਂ ਸੀ, ਬੋਲੋ।
ਹਾਂਜੀ, ਹਾਂਜੀ।
ਹੈਂ? ਘਰ ਦੇ ਰਸਤੇ ਬੰਦ ਹੋਣੇ ਸ਼ੁਰੂ ਹੋ ਗਏ ਸੀਗੇ। ਘਰ ਦੇ ਵਿੱਚ ਸਰੀਰਾਂ ਨੂੰ ਪ੍ਰੋਬਲਮਾਂ ਆਉਣ ਲੱਗ ਪਈਆਂ ਸੀਗੀਆਂ।
ਹਾਂਜੀ।
ਤੁਹਾਡੇ ਦੋਵਾਂ ਦੀ ਆਉਣ ਲੱਗ ਪਈਆਂ ਸੀਗੀਆਂ। ਹਾਂਜੀ। ਇਹ ਘੱਟੋ ਘੱਟ ਇੱਕ ਸਾਲ ਪਹਿਲਾਂ ਕਹਾਣੀ ਸ਼ੁਰੂ ਹੋ ਗਈ ਸੀ ਤੁਹਾਡੇ ਨਾਲ।
ਹਾਂਜੀ।
ਹੈਂ? ਫਿਰ ਘਰ ਦੇ ਵਿੱਚ ਇੱਕ ਹਾਦਸਾ ਹੋਰ ਜੀ ਨਾਲ ਕਿਹੜੇ ਨਾਲ ਹੋ ਚੱਲਿਆ ਸੀਗਾ? ਹੈਂ? ਇਹੀ ਡਿੱਗਿਆ ਸੀ ਪਹਿਲਾਂ ਵੀ। ਬੀਬੀ, ਤੁਹਾਡੇ ਨਾਲ ਧੋਖਾ ਹੋ ਗਿਆ। ਮਾਈ ਕਾਲਕਾ, ਬੰਦਾ ਪ੍ਰੇਤ, ਮਾਈ ਮਸਾਣੀ, ਮਾਈ ਭਾਗੋ ਜਿਨਣੀ, ਚਾਰ ਚੀਜ਼ਾਂ ਨੇ ਧੱਕਾ ਕਰਤਾ ਤੇ ਤੇਰਾ ਪੁੱਤ ਮਰੋੜਤਾ। ਬੋਲੋ ਭਾਈ।
ਠੀਕ ਹੈ ਜੀ।
ਜਿਵੇਂ ਚੱਕੀ 'ਚ ਪੀਸਿਆ ਹੁੰਦਾ, ਐਂ ਸਰੀਰ ਪੀਸਤਾ ਸੀ।
ਹਾਂਜੀ, ਹਾਂਜੀ।
ਬੋਲੋ ਵੀਰੇ, ਆਪਾਂ ਕੋਲੇ ਹੈ ਨਹੀਂ ਸੀ। ਹੁਣ ਸਰੀਰ ਨੂੰ ਪ੍ਰੋਬਲਮ ਕਿਹਦੇ ਰਹਿੰਦੀ ਹੈ? ਆਹ ਸੂਈਆਂ ਜਿਹੀਆਂ ਕਿਹਦੇ ਵੱਜਦੀਆਂ ਸਰੀਰ 'ਚ? ਤੁਹਾਡੇ ਵੱਜਦੀਆਂ। ਫਿਰ ਜਿਵੇਂ ਸਿਰ 'ਚ ਕੁਛ ਵੜ ਗਿਆ ਹੁੰਦਾ, ਭੁਲੇਖਾ ਲੱਗਣਾ ਹੈ। ਫਿਰ ਜਿਵੇਂ ਕੋਈ ਬਲਗਮ ਜਿਹੀ ਬਣੀ ਜਾਂਦੀ, ਸੁੱਕੀ ਜਿਹੀ, ਜਾਂ ਐਲਰਜੀ ਦੀ ਪ੍ਰੋਬਲਮ ਹੋ ਜਾਂਦੀ ਹੈ।
ਹਾਂਜੀ।
ਇਹ ਮਾਈ ਭਾਗੋ ਜਨਨੀ ਦੇ ਲੱਛਣ, ਮਾਈ ਕਾਲਕਾ ਬੰਦਾ ਪ੍ਰੇਤ ਮਾਈ ਮਸਾਣੀ। ਔਰ ਇੱਕ ਗੱਲ ਮੈਂ ਦੱਸੂਗਾ ਜ਼ਰੂਰ ਸਰਕਾਰ, ਮੈਂ ਪਹਿਲਾਂ ਕਿਹਾ ਤੁਹਾਡੀ ਪੁੱਛ ਨਹੀਂ, ਤੁਹਾਡੀ ਗੱਲ ਕਰਨ ਲੱਗੇ ਆਪਾਂ, ਹਨਾ? ਤੁਹਾਡੇ ਘਰ ਤੇ ਥਾਣੇਦਾਰ ਸਾਹਿਬ ਉਹ ਕਿਸੇ ਨੇ ਧਰ ਕੇ ਐ ਕੁਛ ਕਰਤਾ ਸੀ। ਇਹ ਚੀਜ਼ਾਂ ਸਾਰੀਆਂ ਕੀਤੇ ਕਰਾਏ 'ਚ ਲੱਗੀਆਂ ਸੀਗੀਆਂ। ਵਿੱਕੀ ਨੇ ਕੀਤਾ ਹੈ? ਨਹੀਂ ਲੱਭਦੇ ਲਾਲ ਗਵਾਚੇ ਮਿੱਟੀ ਨਾਲ ਫਰੋਲ ਜੋਗੀਆ, ਹੁਣ ਕੀ ਫਾਇਦਾ ਉਹਨਾਂ ਗੱਲਾਂ ਦਾ। ਹੁਣ ਮਨ 'ਚ ਵਰਹਿਤ ਬਣ ਗਏ। ਜੇ ਕੋਈ ਨੁਕਸਾਨ ਨਾ ਹੋਇਆ ਹੁੰਦਾ ਦੱਸ ਦਿੰਦੇ, ਆਪਾਂ ਬੰਦਾ ਟਾਲਾ ਕਰ ਲੈਂਦਾ। ਹੁਣ ਮੈਂ ਦੱਸਤਾ ਫਲਾਣੇ ਥਾਂ ਹੋਇਆ ਤੇ ਹੁਣ ਪੁੱਤ ਮਰਿਆ, ਫਿਰ ਬਖਸ਼ਦਾ ਕੋਈ ਨਹੀਂ ਜੀ। ਗੱਲ ਸਮਝਦੇ ਹੋ?
ਹਾਂਜੀ।
ਹੁਣ ਆਪਣੀਆਂ ਧੀਆਂ ਹੀ ਆਪਣੇ ਪੁੱਤ ਆ, ਉਹ ਤੰਦਰੁਸਤ ਰਹਿਣ, ਤੁਸੀਂ ਤੰਦਰੁਸਤ ਰਹੋ, ਘਰ ਠੀਕ ਰਵੇ। ਬੋਲੋ ਜੀ। ਹੈ ਜੇ ਇਹ ਸਾਰਾ ਕੰਮ ਹੋ ਜਾਏ ਫਿਰ ਠੀਕ ਹੈ। ਹੈ ਰਹਿਤ ਮਰਿਆਦਾ ਦੇ ਨਾਲ ਕੋਈ ਆਪਾਂ ਜੇ ਅਰਦਾਸ ਬੇਨਤੀ ਕਰਵਾਈਏ ਤਾਂ ਤੁਸੀਂ ਮਨਜ਼ੂਰ ਹੋ? ਕਰਾਉਣੀ ਅਰਦਾਸ ਹੀ ਆਪਾਂ, ਪੱਕੀ ਗੱਲ ਹੈ? ਹਾਂ, ਕਹਿ ਬਾਬਾ।
ਉੱਤੇ ਲਵਾਂ ਤੇਰਾ ਨਾਂ ਫਕਰਾ, ਕੰਧੇ ਉੱਤੇ ਲਵਾਂ ਤੇਰਾ ਨਾਂ ਫਕਰਾ, ਫੜੀ ਵੇ ਫੜੀ ਵੇ ਮੇਰੀ ਬਾਂਹ ਫਕਰਾ, ਫੜੀ ਵੇ ਫੜੀ ਵੇ ਮੇਰੀ ਬਾਂਹ ਫਕਰਾ, ਫੜੀ ਵੇ ਫੜੀ ਵੇ ਮੇਰੀ ਬਾਂਹ ਫਕਰਾ।
ਛੋਟੀ ਜਿਹੀ ਅਰਦਾਸ ਹੋਊਗੀ ਇੱਕ, ਉਹਦੇ ਨਾਲ ਘਰ ਸ਼ੁੱਧ ਹੋ ਜਾਊਗਾ ਸਾਰਾ। ਉਹ ਕਿਵੇਂ ਹੋਊਗੀ ਆਪਾਂ ਬਹਿ ਕੇ ਗੱਲਬਾਤ ਕਰਾਂਗੇ, ਠੀਕ ਹੈ? ਇੱਕ ਗੱਲ ਹੋਰ ਦੱਸੋ, ਤੁਹਾਡੇ ਮਨ ਦੇ ਵਿੱਚ ਗੱਲ ਹੈ, ਉਹ ਬੀਬੀ ਨੂੰ ਨਹੀਂ ਪਤਾ ਹੋਣੀ ਸ਼ਾਇਦ, ਤੁਹਾਨੂੰ ਇਕੱਲਿਆਂ ਨੂੰ ਪਤਾ ਹੋਊ। ਭਾਲੀ ਕੀ ਗੱਲ ਆ ਫਿਰ ਹੈ? ਹੋ ਸਕਦਾ ਬੀਬੀ ਕੋਲ ਇੱਕ ਅੱਧੀ ਦੀ ਗੱਲ ਕੀਤੀ ਹੈ, ਪਰ ਗੱਲ ਤੁਹਾਡੇ ਮਨ ਦੀ ਹੈ। ਮੇਰਾ ਬਾਬਾ ਕਹਿੰਦਾ ਵੀ ਇੱਕ ਗੱਲ ਮਨ 'ਚ ਲਈ ਖੜੇ ਆ ਹੁਣ ਇਹ, ਜੇ ਉਹ ਗੱਲ ਦਾ ਬਚਨ ਪਾਰ ਨਿਤਾਰਾ ਹੋ ਜੇ ਤਾਂ ਤੁਹਾਡੀ ਜ਼ਿੰਦਗੀ ਸਫਲ ਹੋ ਜੇ। ਹੈ ਹੈਗੀ ਹੈ ਨਾ? ਭਾਲ ਖਬਰ ਦਾ ਫਿਰ ਕੀ?
ਨਾ ਪੈ ਜਾਵੇ ਝੂਠਾ ਵੇ ਤੇਰਾ ਲਾਇਆ ਲੱਗ ਜਾਊਗਾ। ਉਹ ਲਾ ਦੇ ਵੇ ਫਕੀਰਾ, ਲਾ ਦੇ ਵੇ, ਲਾ ਦੇ ਵੇ ਛੇਤੀ ਬੂਟਾ ਵੇ ਤੇਰਾ ਲਾਇਆ ਲੱਗ ਜਾਊਗਾ। ਲਾ ਦੇ ਵੇ ਕਮਲੀ।
ਬੂਟਾ ਵੇ ਤੇਰਾ ਨਾਂ ਲੱਗ ਜਾਊਗਾ।
ਕਿਸੇ ਤੋਂ ਕੋਈ ਪੈਸੇ ਨਹੀਂ ਖੋਹਣੇ, ਜਿਹੜਾ ਤੁਹਾਡਾ ਕੰਮ ਹੈ, ਜਿਹੜਾ ਤੁਹਾਡੇ ਮਨ 'ਚ ਹੈ। ਕਿਸੇ ਤੋਂ ਕੋਈ ਪੈਸੇ ਖੋਹਣ ਵਾਲਾ ਕੰਮ ਨਹੀਂਗਾ, ਕਿਸੇ ਦਾ ਕੋਈ ਨੁਕਸਾਨ ਕਰਨ ਵਾਲਾ ਕੰਮ ਨਹੀਂ। ਤੁਹਾਡੇ ਦਿਲ 'ਚ ਜਿਹੜੀ ਗੱਲ ਹੈ, ਗੱਲ ਇਹ ਵੀ ਮੈਂ ਗੁਰਦੁਆਰਾ ਬਣਾਉਣਾ ਬਾਬਾ, ਮੇਰੀ ਗੱਲ ਤੇ ਮੋਹਰ ਲੱਗ ਜੇ। ਬਣਾਉਣਾ ਵੀ ਮੈਂ ਸਾਰੀ ਜ਼ਿੰਦਗੀ ਆਪਣੀ ਬਚ ਗਈ, ਸਾਰੀ ਗੁਰਦੁਆਰੇ ਦੇ ਲੇਖੇ ਲਾਉਣੀ ਹੈ। ਕਿਵੇਂ ਹੈ ਨਾ ਬਣਾਉਣਾ, ਆਪਦੇ ਹੱਥੀਂ ਬਣਾਉਣਾ ਹੈ। ਕਿਆ ਬਾਬਾ? ਗੁਰੂ ਦੇ ਲੜ ਲੱਗੇ ਹੋ, ਸ਼ਰਨ ਪਿਆਂ ਕੀ ਰਾਖੈ ਲਾਜ, ਤੁਹਾਡੀ ਵੀ ਰੱਖੂਗਾ। ਬਣਨਾ ਤਾਂ ਉਹਦਾ, ਤੁਸੀਂ ਤਾਂ ਇੱਕ ਆਸਰਾ ਹੈ ਬਸ, ਤੁਹਾਡਾ ਤਾਂ ਇੱਕ ਮਾਧਿਅਮ ਆਸਰਾ ਉਹਦਾ, ਤੁਸੀਂ ਇੱਕ ਸਮਝ ਲਓ ਉਹਦੀ ਕੜੀ ਹੋ। ਕਰਵਾ ਲੈਣਾ ਬਾਬੇ ਨੇ ਕੁਛ ਹੀ ਟਾਈਮ ਦੇ ਵਿੱਚ। ਜਿਹੜਾ ਤੁਸੀਂ ਗੁਰਦੁਆਰਾ ਤਿਆਰ ਕਰੋਗੇ, ਉੱਥੇ ਬਾਣੀ ਦੇ ਪਾਠ ਹੋਇਆ ਕਰਨਗੇ। ਉਹ ਅੰਨ੍ਹਿਆਂ ਨੂੰ ਅੱਖਾਂ ਮਿਲਣਗੀਆਂ, ਗੁੰਗਿਆਂ ਨੂੰ ਜੀਭਾਂ ਮਿਲਣਗੀਆਂ, ਲੋਕਾਂ ਦੇ ਗਠੀਆ ਵਾਲਿਆਂ ਦੇ ਵਾਹ ਐਂ ਦੂਰ ਹੋ ਜਾ ਕਰੂਗੀ ਬਾਣੀ ਸੁਣਨ ਨਾਲ ਹੀ ਉਸ ਤਰ੍ਹਾਂ ਨਾਲ। ਠੀਕ ਹੈ, ਬੇਫਿਕਰ ਹੋ ਕੇ ਲੈ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਨਾਮ, ਦਸਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਲੈ ਕੇ, ਦਰਬਾਰ ਸਾਹਿਬ ਬਾਬਾ ਰਾਮਦਾਸ ਜੀ ਦਾ ਨਾਮ ਲੈ ਕੇ ਕੰਮ ਸ਼ੁਰੂ ਕਰ ਦਿਓ, ਕਿਸੇ ਗੱਲ ਦੀ ਡਿੱਕਾ ਲੱਗਦਾ ਹੀ ਨਹੀਂ ਹੈ। ਭਗਤਨ ਕੇ ਕਾਮ ਪ੍ਰਭੂ ਆਪ ਸਵਾਰੈ, ਤੇਰੇ ਕਾਜ ਆਪ ਸਵਾਰੂਗਾ ਕਿਉਂ। ਠੀਕ ਹੈ, ਬਸ ਤੁਸੀਂ ਤਾਂ ਇਸ ਰਾਹ ਤੇ ਤੁਰਨਾ ਹੈ, ਕਰਨ ਵਾਲਾ ਤਾਂ ਉਹ ਆਪ ਹੈ, ਹੁੰਦਾ ਰਹਿਣਾ। ਠੀਕ ਹੈ, ਦੱਬ ਕੇ ਕਰੋ ਕੰਮ, ਮੇਰਾ ਮਾਲਕ ਕਿਰਪਾ ਕਰੂ। ਜਿਹੜੀਆਂ ਪਰੇਸ਼ਾਨੀਆਂ ਦੀ ਅਰਦਾਸ ਬੇਨਤੀ ਹੋ ਜਾਊਗੀ ਪੌਂ 12:25। ਠੀਕ ਹੈ, ਦੱਸ ਦੂੰਗਾ। ਦੇਖੋ, ਤੁਸੀਂ ਪੰਜਾਬ ਪੁਲਿਸ ਚੋਂ ASI retire ਹੋਏ ਹੋ ਤੇ ਪੰਜਾਬ ਪੁਲਿਸ ਵਾਲੇ ਬੰਦੇ ਦੀ ਕੁੱਟ ਹੁੰਦੀ ਭੈੜੀ। ਜਿਵੇਂ ਹੁਣੇ ਦੱਸਦਾ, ਤੈਨੂੰ ਗੁੱਸਾ ਆ ਗਿਆ ਤਾਂ ਅਗਲੇ ਦੇ ਪੱਲੇ ਕੱਖ ਨਹੀਂ ਰਹਿਣਾ। ਦੱਸੂਗਾ ਜ਼ਰੂਰ, ਥੋੜਾ ਸਟੈਮਿਨਾ ਚੈੱਕ ਕਰਕੇ ਦੱਸੂਗਾ ਵੀ ਤੁਹਾਡਾ ਸਟੈਮਿਨਾ ਕਿੰਨਾ ਕੁ ਹੈ, ਤੁਹਾਡਾ ਸਬਰ ਕਿੰਨਾ ਕੁ ਹੈ ਤੁਹਾਡੇ 'ਚ। ਦੱਸ ਦੂੰਗਾ, ਘਰ ਵੀ ਦੱਸ ਦੂੰਗਾ ਵੀ ਆਹ ਹੈ। ਠੀਕ ਹੈ, ਤੁਹਾਡੇ ਨਾਲ ਪ੍ਰੋਮਿਸ ਹੈ, ਪਰ ਹਜੇ ਟਾਈਮ ਨਹੀਂ ਸਹੀ। ਠੀਕ ਹੈ, ਹਾਂ, ਸੱਜਣ ਟੇਕੋ ਮੱਥਾ ਬਾਈ ਜੀ ਨੂੰ ਤੇ ਪੌਂ 12:25 ਹੈ, ਜਾਓ, ਛੁੱਟੀ ਹੈ। ਠੀਕ ਹੈ, ਤੂੰ ਬੀਬੀ ਖੜ ਜਾ ਹੁਣ, ਤੂੰ ਕਹਿੰਦੀ ਸੀ ਮੈਂ ਇੱਕ ਗੱਲ ਹੋਰ ਪੁੱਛਣੀ ਹੈ।